ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਜੀ ਆਪਾਂ ਛੱਜਲਵੱਡੀ ਪਹੁੰਚੇ ਹੋਏ ਜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ, ਨਜ਼ਦੀਕ ਇਹਨਾਂ ਨੂੰ ਟਾਂਗਰਾ ਅੱਡਾ ਵੀ ਪੈਂਦਾ। ਤੇ ਬਾਈਆਂ ਨੇ ਵਪਾਰ ਦਾ ਕੰਮ ਕਰਦੇ ਆ। ਤੇ ਦੇਖੋ ਜੀ, ਅੱਜ ਪੰਜ ਛੇ ਲੱਖ ਰੁਪਏ ਝੋਟੇ ਸੇਲ ਆ। ਤੇ ਆਓ ਫਿਰ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਆਪਣੇ ਸੁਣਾਓ, ਠੀਕ ਠਾਕ?
ਹੈਲੋ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ, ਸਵਾਗਤ ਤੁਹਾਡਾ ਵੀ ਮਹਾਰਾਜ, ਤੁਸੀਂ ਜਿੰਨਾ ਸਾਡੇ ਘਰ ਆਏ ਜਿਹੜੇ।
ਚਲੋ, ਹਾਂਜੀ ਹਾਂਜੀ ਬਿਲਕੁਲ।
ਹਾਂਜੀ, ਬੜੀ ਕਿਰਪਾ ਮਹਾਰਾਜ, ਬੜੀ ਮਹਾਰਾਜ ਗੁਰੂ ਰਾਮਦਾਸ ਦੀ, ਬਾਬੇ ਦੀਪ ਸਿੰਘ ਦੀ ਬਹੁਤ ਕਿਰਪਾ ਮਹਾਰਾਜ ਦੀ।
ਹੋਰ ਸੁਣਾਓ ਜੀ, ਵਪਾਰ ਦਾ ਕੰਮ ਕਰਦੇ ਜੀ? ਵਪਾਰ ਦਾ ਕੰਮ ਕਰਦੇ ਜੀ?
ਹਾਂਜੀ, ਵਪਾਰ ਦਾ ਆਪਣਾ ਮਤਲਬ ਤਕਰੀਬਨ ਵੀਹ ਪੰਜੀ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ ਨੂੰ।
ਅੱਛਾ, ਵੀਹ ਪੱਚੀ ਸਾਲ ਹੋ ਗਏ, ਠੀਕ ਹੈ।
ਹਾਂਜੀ।
ਤੇ ਇੱਥੋਂ ਲੈ ਕੇ ਨੇ ਮਾਲ ਕੇ ਲੋਕ?
ਨਹੀਂ ਬਾਈ ਜੀ, ਇਹ ਇੱਥੋਂ ਵੀ ਆਉਂਦਾ, ਝੂਠ ਨਹੀਂ ਮਾਰਨਾ ਆਪਾਂ, ਝੂਠ ਮਾਰਨਾ ਤੇ ਪਰ ਬਾਕੀ ਮੰਡੀਓਂ ਡੰਗਰ ਹਰਿਆਣੇ ਵੱਲੋਂ ਮੰਡੀਓਂ ਡੰਗਰ ਮੈਂ ਲਿਆਉਣਾ ਬਹੁਤ ਜ਼ਿਆਦਾ।
ਠੀਕ ਹੈ ਠੀਕ ਹੈ ਠੀਕ ਹੈ, ਜ਼ਿਆਦਾ ਉੱਧਰ ਲੈ ਕੇ ਆਉਂਦੇ ਆ।
ਹਾਂਜੀ, ਉਧਰੋਂ ਲੈ ਕੇ ਆਉਂਦੇ ਆ।
ਠੀਕ ਹੈ ਠੀਕ ਹੈ।
ਹਾਂਜੀ,
ਤੇ ਕਿੰਨੀਆਂ ਜੀ ਅੱਜ ਅੱਜ?
ਅੱਜ ਆਪਣੇ ਕੋਲ ਪੰਜ ਝੋਟੀਆਂ।
ਚਲੋ, ਇੱਕ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਆਪਣਾ ਪਿੰਡ ਛੱਜਵੱਡੀ ਬਾਈ ਜੀ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ।
ਹਾਂ, ਨਾਮ ਤੁਹਾਡਾ, ਫੋਨ ਨੰਬਰ।
ਨਾਂ ਗੁਰਵੇਲ ਸਿੰਘ ਆਪਣਾ।
ਠੀਕ ਹੈ, ਨੰਬਰ ਜੀ?
ਹਾਂਜੀ, ਨੰਬਰ ਅਠਾਨਵੇਂ ਸੱਤ ਬਿਆਸੀ ਅਠਾਹਠ ਚਾਰ ਬਾਹਠ, ਇੱਕ ਅਠਾਨਵੇਂ ਸੱਤ ਬਿਆਸੀ ਅਠਾਹਠ ਚਾਰ ਬਾਹਠ।
ਹਾਂਜੀ, ਇੱਕ ਨੰਬਰ ਫਿਰ ਬੋਲੋ।
ਇੱਕ ਨੰਬਰ ਹੋਰ ਹੈ ਜੇ ਸ਼ਾਇਦ ਨਾ ਲੱਗੇ, ਅਠਾਨਵੇਂ ਸੱਤ ਉਨਾਨਵੇਂ ਇਕੱਤੀ ਸੱਤ ਉਨਾਸੀ।
ਚਲੋ ਆ ਜਾਓ, ਕਰੋ ਸ਼ੁਰੂ।
ਹਾਂਜੀ,
ਬਾਈ ਜੀ ਨੂੰ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹ ਬਾਈ ਜੀ ਸੂਈ ਨੂੰ ਅੱਜ ਪੰਜ ਦਿਨ ਹੋ ਗਏ ਮੈਂ ਇਹਨੂੰ।
ਅੱਛਾ
ਇਹਦੇ ਕੋ ਬੋਲਾ ਤਕਰੀਬਨ ਮੈਂ ਕੋ ਨੌ ਕਿਲੋ ਆ ਝੋਟੀ ਦੇ, ਆ ਨੌ ਨੌ ਕਿਲੋ ਬੋਲਾ ਝੋਟੀ ਦੇ ਕੋਲ।
ਅੱਛਾ, ਨੌ ਕਿਲੋ ਇਸ ਟਾਈਮ ਬੋਲਾ ਹੀ ਹੈ। ਚੁਆਈ ਬਿਲਕੁਲ ਪੋਲੀ ਹੈ ਜੀ, ਖੋਲ।
ਚੁਆਈ ਚੁਈ ਭੋਲੀ ਰੂ ਵਰਗੀ ਚੋਲੀ ਆ, ਪੰਜਵਾਂ ਦਿਨ ਸੂਈ ਨੂੰ ਹੋ ਗਿਆ ਇਹਨੂੰ।
ਲਓ ਜੀ,
ਇਹ ਬਾਈ ਜੀ ਆੜੀਆਂ ਚਾਰ ਮਈਆਂ ਸੂਈਆਂ ਨੂੰ ਚਾਰ ਚਾਰ ਪੰਜ ਪੰਜ ਦੇਣਗੇ, ਉਹ ਮੈਂ ਸੂਈ ਨੂੰ ਦਸ ਦਿਨ ਹੋ ਗਏ ਇੱਕ ਕੱਲੀ ਵਿੱਚ ਝੋਟੀ ਨੂੰ।
ਠੀਕ ਆ, ਆ ਜਾਓ, ਆ ਜਾਓ। ਲਓ ਜੀ ਦੇਖੋ, ਇਹ ਆਇਆ, ਇਹ ਆਈਆਂ ਉਧਰੋਂ ਹੀ ਆ ਸਾਰੀਆਂ।
ਹਾਂਜੀ, ਇਹ ਬਾਕੀ ਆਈਆਂ ਉਧਰੋਂ ਹੀ ਆ, ਇਹ ਮਈਆਂ ਸਾਰੀਆਂ ਉਧਰ ਦੀਆਂ ਵਾ।
ਲਓ ਜੀ, ਉਧਰਲੀਆਂ ਮਈਆਂ ਸਾਰੀਆਂ।
ਹਾਂ, ਜਿਹੜੀ ਇੱਧਰ ਦੀ ਹੋਊਗੀ ਉਹ ਇੱਧਰ ਦੀ ਦੱਸਾਂਗੇ। ਹਾਂਜੀ, ਮਤਲਬ ਤਕਰੀਬਨ ਦੁੱਧ ਤੇਰਾਂ ਚੌਦਾਂ ਕਿਲੋ ਝੋਟੀ ਕਰ ਜੂਗੀ,
ਬਿਲਕੁਲ ਬਿਲਕੁਲ। ਲਓ ਜੀ, ਸੋਹਣੀ ਝੋਟੀ ਆ। ਆ ਜਾਓ ਵੀਰੇ, ਆ ਜਾਓ, ਘੁਮਾ ਲਓ, ਲੈ ਘੁਮਾ ਲਓ। ਤੇਰਾ ਜੋੜੇ ਕੋਲ ਕਰ ਜੋ ਜੀ ਦੁੱਧ।
ਕਰ ਜੂਗੀ ਕਰ ਜੂਗੀ ਵਧੀਆ ਰਮਾਨ ਨਾਲ।
ਠੀਕ ਆ,
ਨੌ ਦਸ ਕਿਲੋ ਬੋਲਾ ਤੇ ਪੰਜਾਂ ਦਿਨਾਂ 'ਚ ਹੀ ਕਰ ਗਈ ਆ ਝੋਟੀ, ਪੰਜਾਂ ਦਿਨਾਂ 'ਚ ਹੀ ਕਰ ਗਈ।
ਬਿਲਕੁਲ ਬਿਲਕੁਲ ਜੀ। ਹੂੰ,
ਬਾਕੀ ਤੁਹਾਨੂੰ ਤੁਸੀਂ ਸਿਆਣੇ ਜੋ ਰੋਜ਼ ਮਾਲ ਵੇਖਦੇ, ਤੁਹਾਨੂੰ ਕੋਈ ਝੋਟੀ ਬਰੀਕ ਬੜੀ ਆ, ਜਾਤ ਪਾਤ ਵਾਲੀ ਬੜੀ ਆ ਝੋਟੀ।
ਹਾਂਜੀ ਹਾਂਜੀ। ਨਹੀਂ ਨਹੀਂ, ਚੰਗੀ ਚੰਗੀ ਹੈ, ਚੰਗੀ ਹੈ ਝੋਟੀ।
ਸਟਾਰਟਿੰਗ ਇਹਨੇ ਚੰਗੇ ਬੋਲੇ ਤੋਂ ਕੀਤੀ ਆ।
ਹਾਂਜੀ ਹਾਂਜੀ ਹਾਂ
ਸਟਾਰਟਿੰਗ ਬੜੀ ਚੰਗੀ ਝੋਟੀ ਨੇ ਕੀਤੀ ਆ।
ਹਾਂਜੀ। ਬੋਲੋ ਬਾਜੀ, ਰੇਟ ਇਹਦਾ।
ਰੇਟ ਬਾਈ ਜੀ ਆਪਾਂ ਮਤਲਬ ਮਾਲ ਵੇਚਣ ਵਾਲਾ ਕੰਮ ਕਰਨਾ ਵਾ।
ਹਾਂ, ਵੇਚਣ ਵਾਲਾ ਬਿਲ।
ਪਹਿਲੀ ਵੀਡੀਓ ਆਪਣੀ ਤੁਹਾਡੇ ਚੈਨਲ ਤੇ ਪੈਣ ਲੱਗੀ ਤੇ ਵੇਚਣ ਵਾਲਾ ਆਪਾਂ ਕੰਮ ਕਰਨਾ ਮਾਲ ਦਾ।
ਹੂੰ, ਹਾਂਜੀ ਹਾਂਜੀ ਹਾਂਜੀ
ਹਾਂਜੀ ਸੰਦੀਪ ਜੀ, ਮੁੱਲ ਭਾਵੇਂ ਕਰਾਉਣਾ ਤੇ ਭਾਵੇਂ ਮੈਂ ਤਾਂ ਸਵਾ ਲੱਖ ਰੁਪਈਆ ਕਰਾ ਲਓ, ਭਾਵੇਂ ਇੱਕ ਦਸ ਕਰਾ ਲਓ, ਇੱਕ ਪੰਜ ਦੀ ਝੋਟੀ ਦਵਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂ ਨਾ, ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਕਰ ਦਾਂਗੇ ਬਾਈ ਜੀ, ਕਰ ਦਾਂਗੇ ਕਰ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦੇਣੀ ਆ। ਚਲੋ ਛੋਟ ਛਾਟ ਕਰ ਦੋਗੇ ਵਿੱਚੋਂ? ਆ ਜਾਓ। ਇਹ ਸੂਆ ਖਰਮ ਪਹਿਲਾ ਜੀ, ਇਹ
ਇਹ ਪਹਿਲਾ ਸੂਆ ਕੱਟੀ ਆ, ਚਾਰ ਦੰਦ।
ਪਹਿਲਾ ਸੂਆ, ਚਾਰ ਦੰਦ।
ਪਰ ਇਹ ਬਾਈ ਜੀ ਝੋਟੀ ਉਧਰੋਂ ਆਈ, ਇਹ ਸਾਡੀ ਰਾਤ ਮੰਡੀੋਂ ਝੋਟੀਆਂ ਆਈਆਂ, ਰਾਤ ਆਣ ਕੇ ਝੋਟੀ ਸੂਪੀ ਬਖੌਰੀ ਤੇ ਕੱਟੀ ਨੇ ਬੱਚਾ ਮਤਲਬ ਨੀਗਾ ਘੱਟ ਚੱਟਿਆ ਵਾ, ਤੇ ਬਾਕੀ ਕੱਟੀ ਕੋ ਬੋਲਾ ਦਸ ਕਿਲੋ ਗਿਆਰਾਂ ਕਿਲੋ ਆ, ਤੇ ਮਿਲਦੀ ਪਹਾੜੇ ਤੇ ਇੰਨਾ ਕੁ ਰੋਗ ਪਹਾੜਾ ਪਾ ਲਈ ਉਸ ਵੇਲੇ ਪਸਮ ਪੈਂਦੀ ਹੈ।
ਅੱਛਾ ਠੀਕ ਹੈ। ਅੱਛਾ,
ਤੇ ਦੁੱਧ ਗਿਆਰਾਂ ਬਾਰਾਂ ਕਿਲੋ ਝੋਟੀ ਮਤਲਬ ਜ਼ਿਆਦਾ ਵੀ ਕਰ ਜੂਗੀ, ਤੇ ਹੁਣ ਵੀ ਦਸ ਗਿਆਰਾਂ ਕਿਲੋ ਬੋਲਾ ਹੀ ਆ ਝੋਟੀ ਦੇ ਕੋਲ।
ਦਈ ਚਲੋ, ਠੀਕ ਆ। ਤੇ ਇਹ ਵੀ ਖੋਲੋ ਜੀ ਫਿਰ।
ਖੋਲ ਦੇ।
ਚਾਰ ਦੰਦ ਕੱਟੀ ਆ।
ਲਓ ਜੀ, ਲਓ ਜੀ, ਦੇਖੋ ਕਰਾਂ ਜੀ।
ਹਾਂਜੀ, ਚਾਰ ਦੰਦ ਮੂੰਹ ਆ ਤੇ ਬੜੀ ਕੱਟੀ ਚੰਗੀ ਨਿਕਲੀ। ਬਾਕੀ ਤੁਹਾਨੂੰ ਦੱਸਿਆ ਵੀ ਸਾਡੀ ਗਲਤੀ ਥੋੜੀ ਆ, ਮਈਆਂ ਆਈਆਂ ਉਧਰ ਰਾਤ
ਆਜੇ ਤਾਂ ਸਟਾਰਟਿੰਗ ਆ ਜਿੱਦਾਂ ਜੀ, ਆਜੇ ਤਾਂ ਸਟਾਰਟਿੰਗ ਆ।
ਹੂੰ
ਤੇ ਸਟਾਰਟਿੰਗ ਹੀ ਝੋਟੀ ਨੇ ਦਸ ਗਿਆਰਾਂ ਕਿਲੋ ਬੋਲੇ ਤੋਂ ਕੀਤੀ ਆ।
ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਕੱਟੀ ਚੰਗੀ, ਚਾਰ ਦੰਦ ਆ ਭਾਈ।
ਨਹੀਂ ਨਹੀਂ, ਸੋਹਣੀ ਝੋਟੀ ਹੈ, ਜੈਡ ਬਲੈਕ ਝੋਟੀ ਹੈ ਜੀ।
ਹਾਂਜੀ, ਬਹੁਤ ਕੱਟੀ ਚੰਗੀ ਆ।
ਹਾਂ
ਬਾਕੀ ਜੈਡ ਬਲੈਕ ਵੇਖ ਲਓ, ਕਿਤੇ ਪੂਛ ਤਾਂ ਹੀ ਵਾਲ ਨਹੀਂ ਚਿੱਟਾ ਕੱਟੀ ਦਾ। ਜਿਹੜੀ ਆਪਾਂ ਭਾਈ ਸੰਦੀਪ ਜੀ ਜਿਹੜੀ ਗੱਲ ਦੱਸਣੀ ਹੈ ਨਾ, ਸੱਚੀ ਦੱਸਣੀ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਆ ਮਾੜਾ ਜਿਹਾ ਨਾਲ ਧੂੜਾ ਪਵਾਉਂਦੀ ਆ ਤੇ ਉਸੇ ਵੇਲੇ ਪਸਮ ਪੈਂਦੀ ਆ, ਇੱਕ ਮਿੰਟ ਲਾਉਂਦੀ।
ਠੀਕ ਠੀਕ ਆ। ਲੈ ਕੱਟਾ ਕੱਟਾ ਮਗਰ ਆ ਗਿਆ।
ਹਾਂਜੀ, ਆਹ ਕੱਟਾ ਇਹਦੇ ਮਗਰ ਆ।
ਅੱਛਾ, ਕੱਟਾ ਮਗਰ ਆ ਗਿਆ, ਠੀਕ ਆ।
ਅੱਜ ਇਹਨੂੰ ਛੇ ਦਿਨ ਹੋ ਗਏ ਸੂਈ ਨੂੰ। ਹਾਂਜੀ, ਤਾਜੀ ਸੂਈ ਆ, ਦਸ ਗਿਆਰਾਂ ਕਿਲੋ ਬੋਲਾ ਹੀ ਆ ਕੱਟੀ ਕੋ।
ਚਲੋ, ਤੇ ਇਹਦਾ ਮੁੱਲ ਬਾਜੀ ਫਿਰ?
ਬਾਈ ਜੀ ਮੁੱਲ ਤੇਰਾ ਕੱਟੀ ਦਾ ਕਰਦੇ ਇੱਕ ਪੱਚੀ ਤੇ ਹਾਂ ਨਾ ਕੱਟੀ ਦਵਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਹੂੰ ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ, ਆਪਾਂ ਮੁੱਲ ਤੁਹਾਨੂੰ ਦੱਸਿਆ ਵੀ ਦੇਣ ਵਾਲੇ ਕਰਨੇ ਆ, ਆਪਾਂ ਕੋਈ ਜ਼ਿਆਦਾ ਢਿੱਡ ਨਹੀਂ ਭਰਨਾ, ਆਪਾਂ ਰੋਟੀ ਬਚੇ ਮਹਾਰਾਜ ਦੇ ਇੰਨੀ ਬੜੀ ਆ।
ਚਲੋ ਠੀਕ, ਬਸ ਠੀਕ ਆ। ਬਿਲਕੁਲ ਬਿਲਕੁਲ। ਚਲੋ
ਹਾਂਜੀ, ਆ ਵੀ ਕੱਟੀ ਦਾ ਚਾਰ ਦੰਦ ਆ, ਪਹਿਲਣ ਆ।
ਅੱਛਾ, ਪਹਿਲਾਂ ਚਾਰ
ਆ ਇਹਨੂੰ ਅੱਜ ਚਾਰ ਦਿਨ ਸੂਈ ਨੂੰ ਹੋ ਗਏ ਤੇ ਨੌ ਕਿਲੋ ਬੋਲਾ ਵਾ ਕੱਟੀ ਦੇ ਕੋਲ।
ਬੜਾ ਸਾਫ ਲੇਵਾ ਇਹਦਾ।
ਨੌ ਕਿਲੋ ਬੋਲ।
ਬੜੀ ਸਾਫ ਸੁਥਰੀ ਚੋਣ ਕੱਟੀ ਆ। ਬਾਕੀ ਹਾਂ ਠੰਡੀ
ਖਾਣ ਬਾਜੀ ਬੜਾ ਸਵਾਦੀ ਹੈ ਚੋਣ ਵਾਲਾ ਵਾ।
ਇਹ ਇਹ ਵੀ ਖੋਲੋ।
ਧੀਰੀ ਆ, ਖੋਲ ਦੇ। ਇਹ ਇਹ ਵੀ ਠੰਡੀ ਧੀਰੀ, ਇਹਦੇ ਬੱਚੇ ਤੇ ਐ ਡਿੰਗ ਡਿੰਗ ਮਿਲਦੀ ਬਾਈ ਜੀ।
ਲਓ ਜੀ, ਬਸ ਠੀਕ ਆ।
ਆ ਬਹੁਤ ਚੰਗੀ ਕੱਟੀ ਆ।
ਲਓ ਜੀ, ਪਹਿਲਾ ਸੂਆ, ਚਾਰ ਦਿਨ ਝੋਟੀ ਹੈ ਜੀ।
ਹਾਂਜੀ, ਇਹ ਟਾਈਮ ਨੌ ਕਿਲੋ ਬੋਲਾ ਵਾ।
ਤੇ ਦੁੱਧ ਇਸ ਟਾਈਮ ਕਿੰਨਾ ਜੀ? ਨੌ ਕਿਲੋ ਬੋਲਾ ਹੀ ਆ।
ਹਾਂ, ਜਿੰਨਾ ਬਾਈ ਸੰਦੀਪ ਆਪਾਂ ਜਿੰਨਾ ਗਾ ਉਨਾ ਹੀ ਭਾਈ ਦੱਸਣਾ, ਆਪਾਂ ਵੱਧ ਨਹੀਂ ਦੱਸਣਾ।
ਬਿਲਕੁਲ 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 ਜੀ, ਚਾਹੀ ਚਾਹੀਦਾ ਚਾਹੀਦਾ ਭਾਈ ਆਈ ਹਨਾ।
ਹਾਂਜੀ, ਦੋ ਡੰਗ ਆਣ ਕੇ ਕੋਈ ਚੋ ਕੇ ਖੜੇ ਕੱਟੀ, ਮਤਲਬ ਕੱਟੀ ਲੱਤ ਪੁੱਟ ਕੇ ਨਾ ਦੂਜੇ ਥਾਂ ਵੀ ਕਰੂਗੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਹਾਂ,
ਖਾਣ ਦੁੱਧ ਵਾਲਾ ਵਾ,
ਹਾਂਜੀ ਹਾਂ, ਆ ਜਾਓ, ਲਿਓ
ਇਹ ਇਧਰੋਂ ਆ ਮਤਲਬ।
ਸੋਹਣੀ ਸੁਨੱਖੀ ਆ ਬਾਕੀ ਝੋਟੀ।
ਲਿਓ, ਲੈ ਜਾਓ।
ਹਾਂਜੀ,
ਠੀਕ ਆ।
ਹੋਰ ਕੱਟੀ ਠੰਡੀ ਧੀਰੀ ਆ।
ਤੇ ਬਾਜੀ ਫਿਰ ਇਹਦਾ ਮੁੱਲ?
ਮੁੱਲ ਬਾਈ ਜੀ ਵੇਖ ਲਓ, ਜੀ ਤੇ ਕਰਦਾ ਕੱਟੀ ਦਾ ਵੇਖ ਕੇ ਵੀ ਓਨਾ ਹੀ ਮੁੱਲ ਮਤਲਬ ਸਵਾ ਲੱਖ ਹੀ ਕਰ ਦਈਏ, ਪਰ ਇਹ ਤੇ ਇੱਕ ਹਿਸਾਬ ਲਾ ਲਓ ਵੀ ਮੁਫਤ ਭਾਅ ਦੇਣ ਵਾਲੀ ਕੱਟੀ ਆ।
ਹੂੰ ਹਾਂਜੀ,
ਇਹ ਬਾਈ ਜੀ ਲੱਖ ਦੀ ਦੇ ਦਈਏ,
ਕਰ ਦੋ ਮਾਨਤਾ ਜਿੰਨਾ ਹੁੰਦਾ।
ਤੁਸੀਂ ਦੱਸ ਦਿਓ।
ਚਲ ਨੱਬੇ ਦੀ ਜਾਣ ਦੋ, ਜਾਣ ਦੋ।
ਚਲੋ ਦੇ ਦਾਂਗੇ ਬਾਈ, ਦੇ ਦਾਂਗੇ, ਕੋਈ ਦੇ ਦਾਂਗੇ, ਦੇ ਦਾਂਗੇ, ਦੋ ਸੌ ਰੁਪਇਆ ਛੋਟ ਵੀ ਕਰ ਦਾਂਗੇ ਵਿੱਚ, ਦੇ ਦਾਂਗੇ।
ਠੀਕ ਹੈ, ਚਲੋ ਹਾਂ ਬਸ ਠੀਕ ਆ। ਚਲੋ, ਤੇ ਆਹ ਜੀ।
ਇਹ ਬਾਈ ਜੀ ਅੱਜ ਤਿੰਨ ਦਿਨ ਹੋ ਗਏ ਸੂਈ ਨੂੰ ਮੈਂ ਇਹਨੂੰ।
ਅੱਛਾ
ਇਹ ਕੋ ਨੌ ਦਸ ਕਿਲੋ ਬੋਲਾ ਮੈਂ ਕੋ ਸਟਾਰਟਿੰਗ ਹੀ ਕੀਤੀ ਇਹਨੇ।
ਠੀਕ ਆ,
ਹਾਂਜੀ, ਇਹ ਦੁੱਧ ਮੈਂ ਚੌਦਾਂ ਪੰਦਰਾਂ ਕਿਲੋ ਵਾਲੀ ਆ ਮੈਂ।
ਠੀਕ ਆ।
ਹਾਂਜੀ, ਤੇ ਹੈ ਹਾਂ, ਇਹ ਡੇਢ ਡੇਢ ਬੱਚੇ ਤੇ ਮਤਲਬ ਕੋਈ ਗੱਲ ਹੀ ਨਹੀਂ।
ਇਹ ਖੋਲੋ ਖੋਲੋ ਜੀ ਵੀ।
ਖੋਲ ਦੇ। ਇਹ ਤੇ ਬਹੁਤ ਜ਼ਿਆਦੀ ਠੰਡੀ ਧੀਰੀ ਹੈ, ਤੇ ਭਾਵੇਂ ਏਦਾਂ ਬਾਈ ਜੀ ਬਹਿ ਜਾਓ, ਏਦਾਂ ਹੀ ਭਾਵੇਂ ਥੱਲੇ ਬਹਿ ਜਾਓ।
ਲਓ ਜੀ, ਹਾਂ ਸੀ ਸੀਲ ਪਾਉਣੀ ਹਨਾ ਨਾ।
ਹਾਂ, ਇਹ ਨਸਲਾਂ ਵਾਲੀਆਂ ਮਈਆਂ ਵਾ, ਮਤਲਬ ਤੁਹਾਨੂੰ ਪਤਾ ਬਾਈ ਜੀ, ਮਤਲਬ ਚਲੋ ਮਹਾਰਾਜ ਰੋਟੀ ਦੇਵੇ ਹਰ ਇੱਕ ਨੂੰ, ਤੇ ਇਹ ਆ ਵੀ ਆਪਾਂ ਮਾਲ ਵੇਚਣ ਵਾਲਾ ਕੰਮ ਕਰਨਾ ਵਾ, ਵੀ ਜਿਹੜਾ ਮਾਲ ਵਿਕ ਜੇ ਤੇ ਅਗਲੇ ਘਰ ਜਾ ਕੇ ਵੀ ਚਲੋ ਮਹਾਰਾਜ ਲੈਣਾ ਦੇਣਾ ਦਵੇ।
ਹਾਂਜੀ ਹਾਂਜੀ, ਵਿੱਚ ਬਸ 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 ਵੇਖ ਜੇ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਚੰਗੀ ਹੈ।
ਹਾਂਜੀ, ਬੜੀ ਚੰਗੀ ਮੈਂ ਆ ਅੱਜ ਹੀ ਪਾਈਆਂ ਇਹਨਾਂ ਨੂੰ, ਕਦੇ ਇਦਾਂ ਕਰਦੀਆਂ।
ਹਾਂ, ਤਾਂਹੀਓ ਕਰਦੀਆਂ। ਚਲੋ ਵੀਡੀਓ ਵੀਡੀਓ ਬਣਨੀ ਹੁੰਦੀ, ਸ਼ੌਂਕ ਦਾ ਹੁੰਦਾ ਹੀ ਆ ਕਹਿੰਦੇ ਜੀ।
ਹਾਂਜੀ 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 ਹਾਂਜੀ। ਤੇ ਓਦਾਂ ਭਾਈ ਸੰਦੀਪ ਮਤਲਬ ਦੁੱਧ ਮੈਂ ਪੰਦਰਾਂ ਕਿਲੋ ਕਰ ਜੂਗੀ।
ਹਾਂਜੀ ਹਾਂਜੀ
ਹਾਂਜੀ,
ਬਿਜਲੀ ਨਾਲ ਲਾਉਣੀ ਸਹੁਰੇ ਰਹੂਗੀ ਕਿੱਦਾਂ?
ਕਿਵੇਂ ਜੀ?
ਜੇ ਸੁਰਖੀ ਬਿੰਦੀ ਨਾ ਬਹੁਤੀ ਲਾਊ ਤੇ ਬਹੁਤੀ ਕਿੱਦਾਂ ਜਾ?
ਹਾਂ, ਇਹ ਇਹ ਤਾਂ ਗੱਲ ਸਹੀ ਸਹੀ ਗੱਲ ਹੈ ਜੀ, ਹਾਂ। ਹਾਂਜੀ।
ਬਹੁਤ ਚਾਰੀ ਚੰਗੀ ਮੈਂ ਭਾਈ।
ਇਹਦਾ ਮੁੱਲ ਜੀ?
ਮੁੱਲ ਤੇ ਭਾਜੀ ਇਹਦਾ ਮੈਂ ਦਾ ਉਦਾਂ ਇੱਕ ਚਾਲੀ ਕਰਦੇ ਆਂ।
ਹਾਂ।
ਹਾਂਜੀ, ਤੇ ਇੱਕ ਵੀਹ ਦੀ ਮੈਂ ਦੇ ਦਈਏ।
ਹੂੰ।
ਬਿਲਕੁਲ ਤਾਜ਼ੀਆਂ।
ਹੋ ਜੂਗਾ ਮਾਨਦਾਨ?
ਤੁਸੀਂ ਦੱਸ ਦਿਓ।
ਦੱਸ ਦਿਓ ਤੁਸੀਂ ਆਪੇ, ਤੁਸੀਂ ਦੱਸ ਤੁਸੀਂ ਦੱਸ।
ਹਾਂ, ਨਹੀਂ।
ਹਾਂ, ਨਹੀਂ।
ਪੰਜ ਸੌ ਰੁਪਇਆ ਛੋਟ ਕਰ ਦਾਂਗੇ, ਇੱਕ ਪੰਦਰਾਂ ਦੀ ਮੈਂ ਦਵਾਂਗੇ ਬਾਈ।
ਨਹੀਂ, ਚਲੋ ਠੀਕ ਆ, ਬਿਲਕੁਲ ਚਾਹੀਦਾ ਚਾਹੀਦਾ।
ਹਾਂਜੀ, ਬਹੁਤ ਚੰਗੀ ਮੈਂ ਆ।
ਠੀਕ ਆ।
ਵੱਡੇ ਕੱਦ ਕਾ
ਸੰਦੀਪ ਭਾਜੀ, ਮੈਂ ਪੰਦਰਾਂ ਕਿਲੋ ਦੁੱਧ ਕਰੂਗੀ।
ਨਹੀਂ, ਠੀਕ ਆ।
ਬਹੁਤ ਚੰਗੀ ਮੈਂ ਆ।
ਚੱਲਣ ਦੇ, ਚਲੋ।
ਹਾਂਜੀ, ਖੋਲੋ।
ਤੇ ਆਹ ਜੀ?
ਖੋਲ। ਇਹ ਬਾਈ ਜੀ ਗੱਲ ਇਹ ਆ ਵੀ ਇਹ ਮੈਂ ਜਿਹੜੀ ਆ ਨਾ ਚੱਡੇ ਦੀ ਸੰਦੀਪ ਭਾਜੀ ਨਿੱਗਰ ਆ।
ਹਾਂਜੀ।
ਪਹਿਲਾਂ ਦੱਸ ਕੇ ਦੇਣੀ, ਚੱਡੇ ਦੀ ਮੈਂ ਨਿੱਗਰ ਰੱਖਦੀ ਆ, ਪਰ ਦੁੱਧ ਮੈਂ ਪੰਦਰਾਂ ਕਿਲੋ ਕਰਦੀ ਆ ਤਕਰੀਬਨ।
ਹਾਂ ਹਾਂ।
ਹੁਣ ਮੈਂ ਕੋ ਬਾਰਾਂ ਕਿਲੋ ਦੁੱਧ, ਜਿਹੜਾ ਮਰਜੀ ਆਣ ਕੇ ਠੰਡਾ ਕਰਕੇ ਲੈ ਜੇ ਆਣ ਕੇ।
ਅੱਛਾ, ਬਾਰਾਂ ਕਿਲੋ ਤਾਂ ਹੈਗਾ।
ਹਾਂ, ਬਾਰਾਂ ਕਿਲੋ ਦੁੱਧ ਮੈਂ ਇਹਦੇ ਕੋਲ ਠੰਡਾ ਕਰਕੇ ਬਾਰਾਂ ਕਿਲੋ ਆ, ਤੇ ਚੱਡੇ ਦੀ ਮੈਂ ਨਿੱਗਰ ਆ।
ਹੂੰ ਹੂੰ ਹੂੰ।
ਐਵੇਂ ਪਹਿਲੋਂ ਦੱਸ ਕੇ ਦੇਣਾ ਵੀ ਚੱਡੇ ਨਿੱਗਰ ਆ, ਪਰ ਦੁੱਧ ਮੈਂ ਕੋ ਪੂਰਾ ਬਾਰਾਂ ਕਿਲੋ ਆ।
ਮੈਂ ਹੀ ਵੱਡੀ।
ਹੁਣ ਜਿਹੜਾ ਮਰਜੀ ਆ ਕੇ।
ਆਪਾਂ ਦੱਸਣਾ ਬਾਰਾਂ ਹੀ ਆ ਜੀ।
ਠੀਕ ਆ।
ਹਾਂ, ਤੇ ਦੁੱਧ ਮੈਂ ਪੰਦਰਾਂ ਕਿਲੋ ਕਰੂਗੀ।
ਅੱਛਾ, ਠੀਕ।
ਹਾਂਜੀ, ਵਜਨ ਬੜਾ ਮੈਂ ਦਾ, ਤੇ ਬਾਕੀ ਜਾਤ ਵਾਲੀ ਮੈਂ ਆ, ਉਧਰ ਦੀ ਮੈਂ ਆ, ਜਾਤ ਵਾਲੀ ਆ, ਚੱਡਾ ਮੈਂ ਨਿੱਗਰ ਰੱਖਦੀ ਆ।
ਹੂੰ ਹੂੰ।
ਹਾਂਜੀ, ਤੇ ਬਾਕੀ ਮਤਲਬ ਸਾਫ ਸੁਥਰੀ ਆ, ਚੋਣ ਸਾਫ ਸੁਥਰੀ ਆ, ਜਿੰਨਾ ਚਾਪ ਸਵਾ ਵਧੀਆ ਲੱਗਾ ਮੈਂ ਨੂੰ।
ਚਲੋ, ਤੇ ਬਾਜੀ ਫਿਰ ਇਹਦਾ ਮੁੱਲ?
ਹਾਂਜੀ, ਮੁੱਲ ਬਾਈ ਜੀ ਜਿੱਡੀ ਮੈਂ ਆ, ਮੁੱਲ ਤੇ ਜੀ ਕਰਦਾ ਮੈਂ ਤਾਂ ਡੇਢ ਲੱਖ ਰੁਪਇਆ ਕਰ ਲਈਏ। ਬਾਕੀ ਇਹਨਾਂ ਦੀਆਂ ਹੋਰ ਆ ਸੰਦੀਪ ਭਾਜੀ, ਐਦਾਂ ਹੀ ਭਾਵੇਂ ਥੱਲੇ ਬਹਿ ਜਾਓ ਤੇ
ਨਹੀਂ, ਠੀਕ ਆ।
ਐਦਾਂ ਹੀ ਮਈਆਂ ਭਾਵੇਂ ਮਤਲਬ ਜਿਹੜੀਆਂ
ਹਾਂ,
ਸੋਹਣੀ ਉਹਦੇ
ਏਦੀ ਮੈਂ ਮਤਲਬ ਕਰਮਾਂ ਵਾਲੀ ਠੰਡੀ ਧੀਰੀ ਆ, ਕਿਤੇ ਪਤਾ ਹੀ ਕੋਈ ਨਹੀਂ ਵੀ ਮਤਲਬ ਜਿਹੜਾ ਮੈਂ ਇੰਨੀਆਂ ਠੰਡੀਆਂ ਇੰਨੀਆਂ ਮਈਆਂ ਠੰਡੀਆਂ ਵਾ।
ਬਿਲਕੁਲ।
ਭਾਵੇਂ ਕੋਈ ਮਿਣ ਕੇ ਲੈ ਜੇ, ਆਪਣੇ ਮਿਣ ਕੇ ਲੈ ਜੇ, ਬਾਰਾਂ ਕਿਲੋ ਦੁੱਧ ਖੁੱਲਾ ਹੋਊਗਾ।
ਮਿਣ ਕੇ ਲੈ ਜੇ ਬਾਰਾਂ ਕਿਲੋ ਦੁੱਧ ਮੈਂ ਕੋ ਹੁਣ ਖੁੱਲਾ ਹੋਊਗਾ ਕੱਟੀ ਨੂੰ ਛੱਡ ਕੇ। ਹਾਂਜੀ, ਕੱਟੀ ਮਗਰ ਆ।
ਚਲੋ ਠੀਕ ਹੈ।
ਬਾਈ ਸੰਦੀਪ, ਮੈਂ ਤੇ ਜੀ ਕਰਦਾ ਬਈ ਡੇਢ ਲੱਖ ਦੀ ਦਈਏ, ਪਰ ਹਾਂ ਨਾ ਮੈਂ ਜਿਹੜੀ ਦੇਣੀ ਆਪਾਂ ਪੰਜ ਸੌ ਰੁਪਏ ਛੋੜ ਇੱਕ ਪੰਦਰਾਂ ਦੀ ਮੈਂ ਦਵਾਂਗੇ।
ਹੂੰ। ਚਲੋ ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੰਜ ਝੋਟੀਆਂ ਆ ਆਪਣੀਆਂ।
ਬਸ ਆਹੀ ਪੰਜ ਝੋਟੀਆਂ ਜੀ। ਲੋ ਜੀ, ਆਹੀ ਪੰਜ ਝੋਟੀਆਂ ਸੇਲ ਆ। ਤੇ ਬਾਕੀ ਮੇਰਾ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਜੀ?
ਠੀਕ ਆ, ਠੀਕ ਆ। ਹਾਂਜੀ ਹਾਂਜੀ, ਜਿੰਨੇ ਡੰਗ ਮਰਜੀ
ਤਸੱਲੀ ਕਰਕੇ ਖੜੇ ਮੈਂ।
ਹਾਂਜੀ,
ਆਪਣੇ ਆ ਤਸੱਲੀ ਕਰਕੇ ਇੱਥੋਂ ਮਾਲ ਦੋ ਡੰਗ ਚੋਗੇ ਬਾਈ ਤੇ ਫੇਰ ਇੱਥੋਂ ਮਾਲ ਖੜੋ, ਕੋਈ ਗੱਲ ਨਹੀਂ। ਹਾਂਜੀ, ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਬਿਆਸੀ ਅਠਾਹਠ ਚਾਰ ਬਾਹਠ, ਅਠਾਨਵੇਂ ਸੱਤ ਉਨਾਨਵੇਂ ਇਕੱਤੀ ਸੱਤ ਉਨਾਸੀ।
ਠੀਕ ਹੈ। ਨੰਬਰ ਬੋਲ ਦਿਓ ਜੀ ਆਪਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।